ਸਿੰਨੇ ਕਾਲ ਲੜਕਾ ਅੰਗਲੈਂਡ ਸਿਟੀਜ਼ਨ ਉਮਰ 31 ਸਾਲ ਹਾਈਟ 5 ਫੁੱਟ 9 ਇੰਚ ਏਰੀਆ ਕਪੂਟਲਾ ਕਾਸਟ ਯਰਸੀ ਦਾ ਕੜਾਈ ਵੀਐਸਏ ਜ਼ਮੀਨ 12 ਕਿੱਲੇ ਲੜਕੇ ਦੀ ਵਧੀਆ ਜੌਬ ਪਰਿਵਾਰ ਮੈਂਬਰ ਮਾਤਾ ਪਿਤਾ ਇਕਪਰਾ ਸਾਰੇ ਅੰਗਲੈਂਡ ਵਿੱਚ ਸੈਟਲ ਨੇ ਸਾਰਾ ਪਰਿਵਾਰ ਅੰਮਰਤਾਰੀ ਵਧੀਆ ਪਰਵਾਰ ਤੋਂ ਸੋਨੀਸ ਨਕੀ ਤੇ ਕਰੇਲੂ ਤੇ ਅੰਮਰਤਾਰੀ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ +44 786 680390 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਮੈਰਿਜ ਵਿਰੋਧੀ ਇਹਨਾਂ ਨੂੰ ਫੋਨ ਨਾ ਕਰਨ ਨਾਮ ਉਹ ਸਿੰਘ ਲੜਕਾ ਆਸਟ੍ਰੇਲੀਆ ਪੀਆਰ ਜਨਮਤਰੀ 31 10 1993 ਹਾਈਟ 6 ਫੁੱਟ 2 ਇੰਚ ਕਾਸਟ 4 ਇਅਰ ਸਿੱਕਾ ਇਹ ਰਿਹਾ ਲੁਰੀਆਣਾ ਪੜਾਈ ਐਡਵਾਂਸ ਡਿਪਲੋਮਾ ਮੈਕੈਨੀਕਲ ਇੰਜੀਨੀਅਰ ਜਿਆਨੀ ਕਾਲਜ ਲੁਧਿਆਣਾ ਆਸਟ੍ਰੇਲੀਆ ਤੋਂ ਇਹਨਾਂ ਨੇ ਪੜਾਈ ਕੀਤੀ ਐਡਵਾਂਸ ਡਿਪਲੋਮਾ ਬਿਜ਼ਨਸ ਡਿਪਲੋਮਾ ਇਨ ਬਿਜ਼ਨਸ ਮੈਨੇਜਮੈਂਟ ਹੈ ਕੰਮ ਡਰਾਈਵਿੰਗ ਪਰਿਵਾਰ ਮੈਂਬਰ ਮਾਤਾ ਪਿਤਾ ਆਸਟ੍ਰੇਲੀਆ ਮਾਂਗ ਵੱਡੀਆਂ ਪਰਿਵਾਰ ਤੋਂ ਸਿੰਪਲ ਤੇ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 9057 13700 37 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਰਮਤੀ 1980 ਅੰਗਲੈਂਡ ਜੈਂਪਲ ਏਰੀਆ ਉਸ਼ੀਆਰਪੋਰ ਕਾਸਟ ਯੂਰਸੇਕਾਗੋਦਰ ਸਿੱਧੂ ਕਾਮਾ ਬੈਂਕ ਮੈਨੇਜਰ ਲੜਕੇ ਦਾ ਤਲਾਕ ਹੋਇਆ ਮੰਗ ਵਧੀਆ ਪਰਿਵਾਰ ਤੋਂ ਪੜੀ ਲਿਖੀ ਅਨਮੈਰਿਡ ਲੜਕੀ ਦੀ ਲੋੜ ਹੈ ਲੜਕੀ ਦੀ ਉਮਰ ਲਗਭਗ 2 ਤੋਂ 34 ਸਾਲ ਦੀ ਹੋਵੇ ਜਵਾਬਾ ਏਰੀਆ ਅਮਰਸਰ ਲੁਧਿਆਣਾ ਨੋਪੈਲ ਇਹਨਾਂ ਦਾ ਮੋਬਾਈਲ ਨੰਬਰ +447480573241 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਹਰਸ਼ ਵਰਮ ਜਨਮ ਤਰੀਕ 25 ए 1986 जॉंग टाइम 2:30 एएम हाइट 5 फुट 10 इंच पढ़ाई प्लस 2 एरिया लुधियाना कास्ट वग कम अपना बिजनेस मांग अवड़िया परवातों करेलू लड़के दी लोड है इना दा मोबाइल नंबर 99145 34131 ਤੁਸੀਂ ਪਰਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਰਨਤ ਇੱਕ 14 April 1995 हाइट 5 ਫੁੱਟ ਕਾਸਟ 68 ਕਿਲੋ ਪੜਾਈ +2 ਕੰਮ ਡੇਰੀ ਫਾਰਮ ਜ਼ਮੀਨ 5 ਕਿੱਲੇ 2 ਕਰਨਾਲ ਏਰੀਆ ਲਾਡਾ ਮਾਨਸਾ ਪਰਵਾਰ ਮੈਂਬਰ 2 ਪੈਨਾ ਮੈਰਿਡ ਮੰਗ ਵਧਿਆ ਪਰਵਾਰ ਤੋਂ ਪੜੀ ਲਿਖੀ ਸੋਨੇ ਸੁਨੱਕੀ ਕਰੇਲੂ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 884013742 ਤੁਸੀਂ ਪ੍ਰਵਾਹ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਗਲੜਕਾ ਕਨੇਡਾ ਪੀਆਰ ਜਨਮ ਤਰੀਕ 1994 ਹਾਈਟ 5 ਫੁੱਟ 1 ਇੰਚ ਪੜਾਈ ਜੀਐਨਐਮ ਨਰਸਿੰਗ ਕਾਮਰ ਰਜਿਸਟਰਡ ਨਰਸ ਕੈਨੇਡਾ ਜ਼ਮੀਨ 12 ਏਕੜ ਕਾਸਟ ਯਰ ਸਿੱਖ ਏਰੀਆ ਫਾਜ਼ਲ ਦਾ ਪਰਿਵਾਰ ਮੈਂਬਰ ਪਿਤਾ ਮਾਤਾ ਇੱਕ ਪ੍ਰਾ ਮੈਰਿਡ ਸਰਕਾਰੀ ਨੌਕਰੀ ਕਰਦਾ ਦੋ ਭੈਣਾਂ ਮੈਰਿਡ ਇੱਕ ਕੈਨੇਡਾ ਪੀਆਰ ਲड़का ਹੁਣ ਪੰਜਾਬ ਆਇਆ ਹੋਇਆ ਮੰ ਰੈਡੀਆ ਪਰਿਵਾਰ ਤੋਂ ਪੜੇ ਲਿਖੀ ਲੜਕੀ ਸੋਹਣੀ ਸੁਨੱਖੀ ਤੇ ਲੜਕੀ ਦੀ ਹਾਈਟ 5 ਫੁੱਟ 5 ਇੰਚ ਹੋਵੇ ਲੜਕੀ ਕਨੇਡਾ ਪੀਆਰ ਵਰਕ ਪਰਮੈਂਟ ਕੀ ਹੋਵੇ ਜਰਸੀ ਕੁ ਪਰਵਾਰ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 9501375675 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਕਨੇਡਾ ਜਨਮ ਤਰੀਕ 3/9/1995 ਹਾਈਟ ਐਂਡ ਸ਼ੇਪ ਫੁੱਟ ਕਾਸਟ ਜਰਸੀਕਮ ਏਰੀਆ ਲੁਧਿਆਣਾ ਨੇੜੇ ਚਗਰਾਉਂ ਪੜ੍ਹਾਈ ਗ੍ਰੈਜੂਏਸ਼ਨ ਕੰਮ ਕਨੇਡਾ ਵਰਕ ਪਰਮਿਟ ਪਰਵਾਰ ਮੈਂਬਰ ਇੱਕ ਭੈਣ ਇੱਕ ਭਰਾ ਮੈਰਿਡ ਮੰਗ ਵਧੀਆ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਕਨੇਡਾ ਪੀਆਰ ਜਾਂ ਸਿਟੀਜ਼ਨ ਹੋਵੇ ਮੈਰਿਜ ਬਿਊਰੋ ਵਾਲੀ ਇਹਨਾਂ ਨੂੰ ਫੋਨ ਨਾ ਕਰੀਂ ਨੀ ਨਾ ਦਾ ਮੋਬਾਈਲ ਨੰਬਰ 99881 68367 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਦੁਬਈ ਜਨਮ ਤਰੀਕ 1995 ਹਾਈ ਟੂ ਫਾਈਨ ਫੁੱਟ 5 ਇੰਚ ਕਾਸਟ 2 ਯਰ ਸਿਕਾ ਗੋਤ ਗੈਲ ਏਰੀਆ ਫਰੋਟ ਫੋਰ ਕਮ ਕਰਾਲਾ ਡਰਾਵਰ ਦੇ ਵਿੱਚ ਜਮੀਨ ਇੱਕ ਕਿਲਾ ਆਪਣਾ ਘਰ ਸ਼ੇ ਮਾਲੇ ਦੇ ਵਿੱਚ ਮੰਗ ਅਵਧੀਆ ਪਰਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਨੇ ਕੋਈ ਮੰਗ ਨਹੀਂ ਸਿੰਪਲ ਮੈਰਿਜ ਇਹਨਾਂ ਨੇ ਕਰਨੀ ਇਹਨਾਂ ਦਾ ਮੋਬਾਈਲ ਨੰਬਰ 70107 99792 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਨਾ ਤਰ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਧੂ ਜਨਮ ਤੀਕਾ V12 1994 ਹਾਈਡ ਪੰਚਪੂਰ 7 ਇੰਚ ਪੜਾਈ 10ਵੀਂ ਪਾਸ ਏਰੀਆ ਬਟਿੰਡਾ ਜ਼ਮੀਨ 5 ਕਿੱਲੇ ਕੰਮ ਬੰਧਿਆ ਕਾਰੋਬਾਰ ਕਿਤੇ ਵੜੀ ਮੰਗ ਕਾਂਦਨੀ ਪਰਵਾਤ ਤੋਂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 98724 ਜਬੀ 1703 ਸੁਸੀਲ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘਲੜਕਾ ਦੁਵਾਈ ਜਨਮ ਤਰੀਕ 8/10/1993 ਹਾਈਟ 6 ਫੁੱਟ ਪੜਾਈ ਪਲੱਸ 2 ਜ਼ਮੀਨ 10 ਕਿੱਲੇ ਕੰਮ ਟਰਾਲਾ ਡਰੈਵ ਦੁਵਾਈ ਏਰੀਆ ਫਤਿਹਗੁਰ ਸਾਹਿਬ ਕਾਸਟ ਯਰਸੀਖ ਗੋਤ ਸੰਧੂ ਪਰਵਾਰ ਮੈਂਬਰ ਪਿਤਾ ਨੰਬਰਦਾਰ ਮਾਤਾ ਹਾਊਸ ਵਾਈਫ ਮੰਗ ਵਿਧੀ ਪਰਵਾਰ ਤੋਂ ਪੜੇ ਲਿਖੀ ਲੜਕੀ ਦੀ ਲੋੜ ਹੈ ਜੜ ਸਿਕ ਪਰਵਾਰ ਹੀ ਸੰਪਰਕ ਕਰਨੀ ਨੰਦਾ ਮੋਬਾਈਲ ਨੰਬਰ 76269 53873 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਲੜਕਾ ਵਿਆਹ ਨੂੰ ਕਾਸਟੂ ਖਤਰੀ ਚਰਨ ਤ੍ਰਿਕਾ ਪੰਜ ਇੱਕ 1988 ਟਾਈਮ ਹੋਸ਼ੇ ਏਐਮ ਪੜਾਈ ਵੀਏ ਆਈਟੀਆਈ ਕੰਪਿਊਟਰ ਆਈਟੀਆਈ ਫਿਟਿੰਗ ਕੰਮ ਆਪਣਾ ਬਿਜ਼ਨਸ ਹੋਲਸੇਲ ਏਰੀਆ ਫਰੋਜਪੁਰ ਪਰਿਵਾਰ ਮੈਂਬਰ ਤਨ ਪੈਨਾ ਮੈਰਿਡ ਮੰਗ ਵਧੀਆ ਪਰਿਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਦੀ ਕੋਈ ਮੰਗ ਨਹੀਂ ਇਹਨਾਂ ਦਾ ਮੋਬਾਈਲ ਨੰਬਰ 9 ਫੋਨ ਨੰਬਰ 7585 49360 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਸ਼ਰਮਤੀ ਕੱਤੀ 12 1987 ਹਾਈਟ 5 ਫੁੱਟ 6 ਇੰਚ ਕਾਸਟ 1.6 ਗੋਤਮਾਨ ਜ਼ਿਲ੍ਹਾ ਵਟਿੰਡਾ ਜ਼ਮੀਨ 6 ਕਿਲੇ ਕੰਮ ਕੀਤੀ ਵੜੀ ਲੜਕੇ ਦਾ 3 ਲੱਖ ਹੋਇਆ 13 ਸਾਲ ਦਾ ਬੇਟਾ ਮਾਂ ਗਰੀਬ ਘਰ ਤੋਂ 3 ਲੱਖ ਸੁਦਾ ਲੜਕੀ ਦੀ ਲੋੜ ਹੈ ਜਿਸ ਕੋਲ ਬੇਟੀ ਹੋਵੇ ਉਹਨਾਂ ਨੂੰ ਕਹੈ ਇਹਨਾਂ ਦੀ ਕੋਈ ਮੰਗਣੀ ਇਹਨਾਂ ਦਾ ਮੋਬਾਈਲ ਨੰਬਰ 73475 91537 ਨਾਮਉ ਸਿੰਘ ਕੈਨੇਡਾ ਲੜਕਾ ਜਨਮਤਰੀ 3 9 1995 ਹਾਈਡ ਸ਼ੇਫਰਡ ਕਾਸਟੂ ਜਰਸੀ ਕਾ ਏਰੀਆ ਲੁਨੀਆਣਾ ਨੇੜੇ ਜਗਰਾਉਂ ਪੜਾਈ ਗ੍ਰੈਜੂਏਸ਼ਨ ਕਾਮਾ ਕੈਨੇਡਾ ਵਰਕ ਪਰਮਿਟ ਪਰਵਾਰ ਮੈਂਬਰ ਇੱਕ ਪਹਿਲ ਇੱਕ ਪ੍ਰਾ ਮੈਰਿਡ ਨੇ ਮੰਗੋ ਵਧੀਆ ਪ੍ਰਵਾਸ ਤੋਂ ਪੜ੍ਹੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਕੈਨੇਡਾ ਪੀਆਰ ਜਹਾ ਸਿਟੀਜ਼ਨ ਹੋਵੇ ਮੈਰਿਜ ਵਿਰੋ ਵਾਲੇ ਇਹਨਾਂ ਨੂੰ ਫੋਨ ਨਾ ਕਰਨ ਇਹਨਾਂ ਦਾ ਮੋਬਾਈਲ ਨੰਬਰ 2988168367 ਤੁਸੀਂ ਪਰਵਾਨ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਹੁਸੈਨ ਜਲਦੀ 1996 ਹਾਈਟ ਸ਼ੇਪਡ ਕਾਸਟ ਜਰਸੀ ਕੋ ਗੱਲ ਏਰੀਆ ਹਰਿਆਣਾ ਜ਼ਮੀਨ 11 ਕਿੱਲੇ ਪੜਾਈ ਮਸਟਰੋਪ ਕਮਰਸ ਪਰਵਾਰ ਮੈਂਬਰ ਇੱਕ ਪੈਨ ਕੈਨੇਡਾ ਮੰਗ ਅਵਧੀਆ ਪਰਵਾਰ ਤੋਂ ਪੜ੍ਹਾਈ ਲਈ ਕੇ ਸੋਨੇ ਦੀ ਨਕਲੀ ਲੜਕੀ ਰੀਲੋਡ ਹੈ ਲੜਕੀ ਆਸਟ੍ਰੇਲੀਆ ਪੀਆਰ ਜਾਂ ਵਰਕ ਪਰਮਿਟ ਜਾਂ ਕੈਨੇਡਾ ਪੀਆਰ ਹੋਵੇ ਮੂਲ ਤੇ ਜਰਸੀ ਕਾਸਟ ਵਾਲੀ ਇਹਨਾਂ ਨੂੰ ਸੰਪਰਕ ਕਰ ਸਕਦੇ ਨੇ ਇਹਨਾਂ ਦਾ ਮੋਬਾਈਲ ਨੰਬਰ 9467745705 ਤੁਸੀਂ ਪਰਵਾਰ ਨੂੰ ਕਹਿ ਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਨਾਮ ਸਿੰਘ ਜਰਸੀ 2110 1994 ਹਾਈਟ ਜਿਬੋਟ ਪੜਾਈ ਬੀਏ ਕੰਬਹਰੇਨ ਦੇ ਵਿੱਚ ਡਰਾਇਵਰ ਤਨਖਾਹ 60000 ਪ੍ਰਤੀ ਮਹੀਨਾ ਜ਼ਮੀਨ ਟਾਈਕਰ ਏਰੀਆ ਅਮਸਰ ਪਰਵਾਰ ਮੈਂਬਰ ਪਿਤਾ ਕੇਤੀਵੜੀ ਤੇ ਡੇਰੀ ਦਾ ਕੰਮ ਮਾਤਾ ਮਾਈਕਾ ਇੱਕ ਪਰ ਆਂਗਲੈਂਡ ਪਰਵਾਰ ਨਾਲ ਸੈਟਿੰਗ ਮਗਧਿਆ ਪਰਵਾਤੋਂ ਕਢੀ ਲਿਖੀ ਲੜਕੀ ਦੀ ਲੋੜ ਹੈ ਇਹਨਾਂ ਨੂੰ ਜਾਤੀਵੰਦ ਨਹੀਂ ਏਰੀਆ ਅਮਰਸਰ ਗੁਰਦਾਸਪੁਰ ਤੰਤਨ ਨੂਬਲ ਇਹਨਾਂ ਦਾ ਮੋਬਾਈਲ ਨੰਬਰ ਸਤਨਮੀਏ 795 52961 ਹੈ ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਉਹ ਜਾਣਕਾਰੀ ਲੈ ਸਕਦੇ ਹੋ ਨਾਮ ਕੋ ਲੜਕੀ ਕੈਨੇਡਾ ਪੀਆਰ ਜਨਮ ਤਰੀਕ 1995 ਸੀ ਨਰਸਿੰਗ ਕਾਨੂੰਨ ਨਰਸਿੰਗ ਆਰੰਗ ਸਰਕਾਰੀ ਜੋਬ ਕਰਦੀ ਕਾਹਤੇ ਨਰਸਿੰਗ ਸਟੋਰ ਮਾਤਾ ਹਾਊਸ ਨਾਈਫਰ ਇਕੋ ਕੈਨ ਮੰਗਲਦੀ ਪਰਵਾਰ ਤੋਂ ਪੜ੍ਹਨ ਲਈ ਲੜਕੀ ਨੇ ਲੋੜ ਹੈ ਲੜਕੀ ਦਾ ਨਾਮ ਕੀ ਹੈ ਹੋਵੇਗਾ ਫਾਮੈਂਟ ਕੀ ਹੋਵੇ ਕਨੇਡਾ ਲਈ ਇਹਨਾਂ ਨੂੰ ਸੰਕਰਣ ਕਰਨ ਕੈਨੇਡਾ ਕੈਲਗਿਨ ਨੂੰ ਪੈਲ ਇਹਨਾਂ ਨੂੰ ਕੋਈ ਮੰਗਣੀ ਇਹਨਾਂ ਦਾ ਮੋਬਾਈਲ ਨੰਬਰ 9592988525 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਪੋਸ਼ਣ ਕਰੀ ਤੁਸੀਂ ਲੈ ਸਕਦੇ ਹੋ ਉਹ ਸਿੰਘ ਜਨਮ ਤੇ 1996 ਹਾਈਟ 6 ਫੁੱਟ ਪੜਾਈ ਮਕੈਨੀਕਲ ਇੰਜੀਨੀਅਰ ਤੇ ਹੋਟਲ ਮੈਨੇਜਮੈਂਟ ਡਿਪਲੋਮਾ ਕਾਮ ਸਵਿਟਜ਼ਰਲੈਂਡ 에ਅਰਲਾਈਨ ਜੌਬ ਤੇ ਆਪਣਾ ਬਿਜ਼ਨਸ ਇਕੱਲਾ ਲੜਕਾ ਕਾਸਟ ਰਾਮਗੜੀਏ ਏਰੀਆ ਉਸ਼ਿਆਰਪੁਰ ਮੰਗ ਵਧੀਆ ਪਰਿਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਦੀ ਹਾਈਟ 5 ਫੁੱਟ 4 ਇੰਚ ਹੋਵੇ ਕ੍ਰੀਨ ਨੂੰ ਲੜਕੀ ਨੇ ਲੋੜ ਹੈ ਕਾਸਟ ਜਰ ਸਿੱਖ ਖਤਰੀ ਸੈਣੀ ਰਾਮਗੜੀ ਸੰਿਆਰੀਆਂ ਨੂੰ ਕਹਿੰ ਇਹਨਾਂ ਦਾ ਮੋਬਾਈਲ ਨੰਬਰ 7809204812 ਤੁਸੀਂ ਪਰਵਾਨ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਸੋਨਾ ਸਨਕਾ ਲੜਕਾ ਯੂਐਸਏ ਵਰਨ ਉਮਰ 35 ਸਾਲ ਹਾਈਟ 5 ਫੁੱਟ 11 ਇੰਚ ਹੈ ਕਾਸਟ ਜੜ ਸਿੱਕ ਕੰਮ ਆਪਣਾ ਬਿਜ਼ਨਸ ਵਧੀਆ ਜੌਬ ਪਰਿਵਾਰ ਮੈਂਬਰ ਮਾਤਾ ਪਿਤਾ ਇੱਕ ਭੈਣ ਜੂ ਐਸੇ ਆਪਣਾ ਘਰ ਮੰਗ ਵਧੀਆ ਕਾਂਦਾਨੀ ਪਰਿਵਾਰ ਤੋਂ ਪੜ੍ਹੀ ਲਿਖੀ ਸੋਹਣੀ ਸੁਨੱਖੀ ਲੜਕੀ ਦੀ ਲੋੜ ਹੈ ਲੜਕੀ ਯੂ ਐਸ ਏ ਵਨ ਜਾਂ ਯੂ ਐਸ ਏ ਲੰਬੇ ਸਮੇਂ ਤੋਂ ਰਹਿੰਦੇ ਹੋ ਉਹਨਾਂ ਨੂੰ ਕਹਿ ਇਹਨਾਂ ਦਾ ਮੋਬਾਈਲ ਨੰਬਰ ਵਟਸਐਪ ਨੰਬਰ +1 5 9 9 3 5 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 1 0 ਤੁਸੀਂ ਪਰਵਾਰ ਨੂੰ ਕੂਨ ਕਰਕੇ ਇਹਨਾਂ ਤੋਂ ਹੁਮਸ਼ਾਨਕਾਰੀ ਤੁਸੀਂ ਲੈ ਸਕਦੇ ਹੋ। ਆਮ ਸਿੰਘ ਜਨਮ ਤਰੀਕ 26/07/1997 ਹਾਈਡਊ ਸ਼ੇਫਰਡ ਬੜਾਈ ਵੀ ਕਾਮਰ ਵਿਜਾਸ ਫਾਈਨੈਂਸ ਕੰਪਨੀ ਕਾਸਟ ਕਤਰੀ ਏਰੀਆ ਰੋਪੜ ਪਰਵਾਰ ਮੈਂਬਰ ਪੀਤਾ ਦਾ ਆਪਣਾ ਬਿਜ਼ਨਸ ਮਾਤਾ ਹਾਊਸ ਵਾਈਫ ਕ ਇੱਕ ਪਰਮੈਰਿਟ ਇੰਗਲੈਂਡ ਮੰਗ ਪੰਜਾਬ ਤੋਂ ਵਧੀਆ ਪਰਵਤ ਤੋਂ ਪੜੀ ਨੇ ਕੀ ਲੜਕੀ ਦੀ ਲੋੜ ਹੈ। ਲੜਕੀ ਦੀ ਹਾਈਟ 5 ਫੁੱਟ 3 ਇੰਚ ਹੋਵੇ ਇਹਦਾ ਮੋਬਾਈਲ ਨੰਬਰ 99145 19137 ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਸਿੰਘ ਲੜਕਾ ਆਸਟ੍ਰੇਲੀਆ ਜਨਮ ਤਰੀਕ 18/12/1999 पढ़ाई बी एस ई नर्सिंग आस्ट्रेलिया तो कम वर्क पारेंट आस्ट्रेलिया कास्टू रामगढ़ी एरिया अमृतसर परिवार मैंबर पिता गवर्नमेंट जॉब तो रिटायरमेंट माता हाउस वाइफ एक भैन व्याआई इंग्लैंड वर्क पारेंट के एक भरा मैरिट कनेडा वर्क के, मांग केवेदिया परिवार तो पढ़ी लिखी लड़की की लड़ है लड़की आस्ट्रेलिया पी आर हो वर्क के हो ਲੜਕੀ ਦੀ ਹਾਈਟ 5 ਫੁੱਟ 5 ਇੰਚ ਤੋਂ ਘੱਟ ਨਾ ਹੋਵੇ ਜਰਸੀ ਪਰਿਵਾਰ ਵਾਲੇ ਵੀ ਸੰਪਰਕ ਕਰ ਸਕਦੇ ਨੇ ਇਹਨਾਂ ਦਾ ਮੋਬਾਈਲ ਨੰਬਰ 9876085630 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਆਸਟ੍ਰੇਲੀਆ ਜਨਮ ਤੇ 1995 ਹਾਈਟ ਕਨਪੁਰ ਚੇਨ ਚ ਕਾਸਟਿਊ ਜਰਸੀ ਕੋਟ ਤਾਲੀਵਾਲ ਏਰੀਆ ਸੰਗਰੂਹ ਪੜਾਈ ਪਲੱਸ 2 ਨਾਨ ਮੈਡੀਕਲ ਡਿਪਲੋਮਾ ਬਿਜ਼ਨਸ ਕੁਕਿੰਗ ਆਸਟ੍ਰੇਲੀਆ ਜ਼ਮੀਨ ਆਰਟੀਕਲ ਕੰਮ ਆਪਣਾ ਬਿਜ਼ਨਸ ਪਰਵਾਰ ਮੈਂਬਰ ਪਿਤਾ ਗਵਰਨਮੈਂਟ ਜੋਬ ਤੇ ਰਿਟਾਇਰਮੈਂਟ ਮਾਤਾ ਹਾਊਸ ਵਾਈਫ ਦੋ ਪੈਡਾ ਮੈਰਿਡ ਨੇ ਆਸਟ੍ਰੇਲੀਆ ਮੰਗਾ ਵੰਦੀਆ ਪਰਿਵਾਰ ਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਮੈਡੀਕਲ ਲਾਈਨ ਬੀਐਸਸੀ ਕੀਤੀ ਹੋਵੇ ਜਾਂ ਲੜਕੀ ਆਸਟ੍ਰੇਲੀਆ ਤੋਂ ਹੋਵੇ ਇਹਨਾਂ ਦਾ ਮੋਬਾਈਲ ਨੰਬਰ 68510108 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਜਾਣਕਾਰੀ ਲੈ ਸਕਦੇ ਹੋ ਸੋਨਾ ਸਨਕਾ ਸਰਦਾਰ ਲੜਕਾ ਸਕੇਲਿਆ ਜਨਮ ਤਰੀਕ 11 1997 ਹਾਈ ਟੂ ਸ਼ੇਪੂਟ ਕਾਸਟੂ ਯਰਸਿਕ ਕੋਲਰ ਏਰੀਆ ਤਰਦਨ ਪੜਾਈ ਮਾਸਟਰ ਇਨ ਕਾਊਂਟਿੰਗ ਸਰਟੀਫਿਕੇਟ 3 ਇਨ ਆਟੋਮੋਟਿਵ ਕਮ ਟੈਕਨੀਸ਼ੀਅਨ ਲੜਕਾ ਸਕੇਲਿਆ ਵਰਕ ਵੀਜ਼ਾ 3 ਆਸਟ੍ਰੇਲੀਆ ਪੀਆਰ ਫਾਈਲ ਲੱਗੀ ਹੋਈ ਜਮੀਨ 9.5 ਏਕੜ ਬਾਰੀ ਮਰਲੇ ਕਮਰਸ਼ੀਅਲ ਪ੍ਰਾਪਰਟੀ ਮੰਗ ਅਵੇਦੀਆ ਕਾਦਾਨੀ ਪਰਵਾਤੋਂ ਪੜੀ ਲਿਖੀ ਲੜਕੀ ਦੀ ਲੋੜ ਹੈ ਲੜਕੀ ਵੀ ਅਸੇ ਨਰਸਿੰਗ ਜਾਂ ਵਧੀਆ ਡਿਗਰੀ ਕੀਤੀ ਹੋਵੇ ਲੜਕੀ ਦੀ ਉਮਰ ਵੀ 22 ਤੋਂ 26 ਦੇ ਵਿੱਚ ਹੋਵੇ ਹਾਈਟ 5 ਫੁੱਟ 5 ਇੰਚ ਤੋਂ ਜ਼ਿਆਦਾ ਹੋਵੇ ਲੜਕੀ ਸੋਹਣੀ ਸੁਨੱਕੀ ਹੋਵੇ ਇਹਨਾਂ ਦਾ ਮੋਬਾਈਲ ਨੰਬਰ 98145 4602 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਸਿੰਘ ਲੜਕਾ ਆਸਟ੍ਰੇਲੀਆ ਜਨਮਤ 1994 ਹਾਈਟ 5 ਸਿੱਕਾ ਪੜਾਈ ਪਲੱਸ 2 ਕੋਰਸ ਦੇ ਡਿਪਲੋਮਾ ਕੁਕਿੰਗ ਜ਼ਮੀਨ 5 ਕਿਲੇ ਪਰਿਵਾਰ ਮੈਂਬਰ ਪਿਤਾ ਮਾਤਾ ਇੱਕ ਪਰ ਮੈਰਿਡ ਸਾਰੇ ਕੈਨੇਡਾ ਵਿੱਚ ਰਹਿੰਦੇ ਨੇ ਇਕੱਲਾ ਲੜਕਾ ਆਸਟ੍ਰੇਲੀਆ ਵਿੱਚ ਰਹਿੰਦਾ ਲੜਕੀ ਦਾ ਅਮਰੀਕਾ ਦਾ ਵੀਜ਼ਾ ਤੁਸੀਂ ਪਰਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਕਿ ਲੜਕਾ ਸਪੇਨ ਉਮਰ 41 ਸਾਲ ਹਾਈਟ 5 ਫੁੱਟ 9 ਇੰਚ ਪੜਾਈ ਪਲੱਸ 2 ਕੰਮ Amazon ਲੜਕੇ ਦਾ ਇਲਾਕਾ ਖੋਇਆ ਕਾਸਟੂ ਵਰਮਾ ਸੁਨਿਆਰੀ ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੋਬ ਤੋਂ ਰਿਟਾਇਰਮੈਂਟ ਮਾਤਾ ਹਾਊਸ ਵਾਈਫ ਤਿੰਨ ਪਹਿਣਾ ਮੈਰੀ ਡਮੰਗ ਅਵਦੀਆ ਪਰਵਾਰ ਤੋਂ ਲੜਕੀ ਦੀ ਲੋੜ ਹੈ ਇਹਨਾਂ ਦਾ ਮੋਬਾਈਲ ਨੰਬਰ 0034 6546 9847 ਤੁਸੀਂ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਤੁਸੀਂ ਲੈ ਸਕਦੇ ਹੋ ਨਾਮ ਕੋ ਜਨਮ ਤਰੀਕ 25 1979 52 1 ਫੁੱਟ 4 ਇੰਚ ਦਾ ਕਾਸਟ ਜਰਸੀਕਰ एरिया होशियारपुर पढ़ाई ग्रेजुएटेड पीजी डीसीए एनडीटी ऑन पीटी कर देनी काम स्कूल टीचर ऑनलाइन वर्कर ऑस्ट्रेलिया कंपनी परिवार मेंबर दो पैना एक परा कनाडा मांग बढ़िया करनानी परिवार तुम पढ़े लिखे सरदार लड़के डिलीड है अमेरिका कनाडा ऑस्ट्रेलिया तो लड़का होए एरिया जालंधर होशियारपुर के ने नजीक देश पैट्रिकन ਇਨ ਦਾ ਮੋਬਾਈਲ ਨੰਬਰ 9886823881 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਨਾਮ ਕੌਰ ਜਨਮ ਤਰੀਕ ਮਾਰਚ 1998 ਹਾਈ ਟੂ 5 ਫੁੱਟ 4 ਇੰਚ ਪੜਾਈ ਪਲੱਸ 2 ਕਾਸਟ ਜਰਸੀਕੂ ਸ਼ਹਿਰ ਬਠਿੰਡਾ ਲੜਕੀ ਤਲਾਕ ਸੁਧਾ 8 ਦਿਨਾਂ ਅੰਡੀ ਤਲਾਕ ਹੋ ਗਿਆ ਮੰਗਰ ਵਿਧਿਆ ਕਰ ਪਰਵਾ ਤੁਹਾਨੂੰ ਲੜਕੀ ਦੀ ਲੋੜ ਹੈ ਜ਼ਮੀਨ 4 ਕਿਲੇ ਹੁੰਨ ਲੜਕੀ ਦੀ ਉਮਰ 3 ਤੋਂ ਜ਼ਿਆਦਾ ਨਾ ਹੋਵੇ ਈਰੀਆ ਬਠਿੰਡਾ ਸ੍ਰੀ ਮੁਕਤਸਰ ਸਾਹਿਬ ਦੇ ਨੇੜੇ ਪਿੰਡਾਂ ਵਾਲੇ ਹੀ ਸੰਪਰਕ ਕਰਨ ਇਹਨਾਂ ਦਾ ਮੋਬਾਈਲ ਨੰਬਰ 92887 743585 ਤੁਸੀਂ ਪਰਵਾਹਨ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ ਨਾਮ ਕੋਰ ਲੜਕੀ ਕੈਨੇਡਾ ਉਮਰ 32 ਸਾਲ ਹਾਈਟ 5 ਫੁੱਟ 9 ਇੰਚ ਹੈ ਕਾਸਟ ਯਰਸੀ ਕੋਤ ਤਾਲੀਵਾਲ ਜ਼ਿਲ੍ਹਾ ਮੋਗਾ ਪੜਾਈ ਬੀ ਐਸਸੀ ਨਰਸਿੰਗ ਲੜਕੀ ਦਾ 1 ਸਾਲ ਦਾ ਕੈਨੇਡਾ ਟੂਰਿਸਟ ਵੀਜ਼ਾ ਲੱਗਾ ਹੋਇਆ ਲੜਕੀ ਹੋਣ ਪੰਜਾਬ ਪਰਿਵਾਰ ਮੈਂਬਰ ਪਿਤਾ ਗਵਰਨਮੈਂਟ ਜੋਬ ਤੋਂ ਰਿਟਾਇਰਮੈਂਟ ਇੱਕ ਬਰਾ ਕੈਨੇਡਾ ਪੀ ਆਰ ਮੈਰਿਡ ਮਾਤਾ ਪਿਤਾ ਦਾ ਕੈਨੇਡਾ ਦਾ ਸੁਪਰ ਵੀਜ਼ਾ ਲੱਗਾ ਹੋਇਆ ਮੰ ਪਰਿਵਾਰ ਪਰਵਾਹ ਤੋਂ ਪੜ੍ਹੇ ਲਿਖੇ ਲੜਕੇ ਦੀ ਲੋੜ ਹੈ ਲੜਕਾ ਕਨੇਡਾ ਸਪੀਅਰ ਹੋਵੇ ਇਹਨਾਂ ਦਾ ਮੋਬਾਈਲ ਨੰਬਰ 98142 53119 ਤੁਸੀਂ ਪਰਿਵਾਰ ਨੂੰ ਫੋਨ ਕਰਕੇ ਇਹਨਾਂ ਤੋਂ ਹੋਰ ਜਾਣਕਾਰੀ ਲੈ ਸਕਦੇ ਹੋ